ਜਗਜੀਤ ਸਿੰਘ ਸੈਂਟਰ ਮੁਖ ਵਿਧਾਇਕ ਦੇਖੋ ਜੀ ਪੰਜਾਬ ਸਰਕਾਰ ਨੇ ਇਸ ਸਕੂਲ ਨੂੰ ਲਈ ਸਾਰੇ ਸਕੂਲਾਂ ਨੂੰ ਹਰ ਸਾਲ ਵਾਰ ਤੋਂ ਬਾਅਦ ਹਰ ਪੱਖ ਦੇ ਲਈ ਗ੍ਰਾਂਟਾਂ ਭੇਜ ਰਹੀ ਆ ਸਕੂਲ ਦੇ ਡਿਵੈਲਪਮੈਂਟ ਕੰਮ ਕਰ ਰਿਹਾ ਇਨਫਰਾਸਟ੍ਰਕਚਰ ਤੇ ਕੰਮ ਹੋ ਰਿਹਾ ਅਜੇ ਕਾਲੀ ਭਰਤੀ ਜਿਹੜੀ ਹੋਈ ਹੈ 2364 90 ਦੇ ਅਪਕ ਜਿਹੜੇ ਉਹਨਾਂ ਨੂੰ ਆਰਡਰ ਮਿਲੇ ਨੇ ਸੋ ਤੁਹਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ ਸਕੂਲਾਂ ਦੀ ਤੇ ਸਕੂਲਾਂ ਦੇ ਪ੍ਰਤੀ ਜਿਹੜਾ ਵਾ ਇਹ ਪੰਜਾਬ ਸਰਕਾਰ ਦਾ ਜਿਹੜਾ ਰਵਈਆ ਬਹੁਤ ਹੀ ਵਧੀਆ ਵਾ ਸਕਾਰਾਤਮਕ ਆ ਤੇ ਅਸੀਂ ਆਸ ਕਰਦੇ ਹਾਂ ਕਿ ਸਕੂਲਾਂ ਦੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ ਜੀ ਅੱਜ ਪੰਜਾਬ ਸਰਕਾਰ ਵੱਲੋਂ ਦਾਖਲਾ ਮੈਮ ਸ਼ੁਰੂ ਕੀਤੀ ਗਈ ਹੈ ਨਵੇਂ ਬੱਚਿਆਂ ਨੂੰ ਜਿਹੜਾ ਵਾ ਉਹ ਸਕੂਲਾਂ ਵਿੱਚ ਦਾਖਲ ਕਰਨ ਲਈ ਅਧਿਆਪਕ ਜਿਹੜੇ ਅਪਰੋਚ ਕਰ ਰਹੇ ਨੇ ਮਾਪਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਤੇ ਜਨਤਾ ਨੂੰ ਸੁਚੇਤ ਕੀਤਾ ਜਾ ਰਿਹਾ ਲੋਕਲ ਜਿਹੜੇ ਨਮਾਇंदे ਹਨ ਨਾਲ ਲਿਆ ਜਾ ਰਿਹਾ ਅੱਜ ਸਾਡੇ ਇਸ ਮੈਮ ਵਿੱਚ ਸ਼੍ਰੀ ਮਾਰਕ ਮਹਿਤਾ ਜੀ ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਬਟਾਲਾ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ ਐਮ ਸੀ ਸਾਹਿਬਾਨ ਇੱਥੇ ਆਏ ਨੇ ਅਸੀਂ ਉਹਨਾਂ ਦਾ ਧੰਨਵਾਦੀ ਆ ਤੇ ਜੋ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਸਾਡੇ ਰਵਿੰਦਰ ਜੀ ਮੁਖ ਅਧਿਆਪਕ ਨੇ ਸਰਕਾਰੀ ਪ੍ਰੈਮ ਸਕੂਲ ਕੈਂਪ ਸੋ ਉਹ ਵੀ ਇੱਥੇ ਆਜਨੇ ਸਾਡੇ ਬੀ ਆਰ ਸੀ ਨੇ ਲਖਵਿੰਦਰ ਜੀ ਵਿਕੀ ਜੀ ਤੇ ਸਾਡੇ ਨਾਲ ਜਿਹੜੇ ਹੋਰ ਅਧਿਆਪਕ ਸਾਥੀ ਜਿਹੜੇ ਨੇ ਸਾਡੇ ਬਲਾਕ ਬਟਾਲਾ 2 ਦੇ ਪਹੁੰਚੇ ਨੇ ਇਹ ਇੱਥੇ ਖਾਸ ਤੌਰ ਤੇ ਕਮਲ ਜੀ ਵਰਕ ਕਰ ਰਹੇ ਨੇ ਸੋ ਇੱਥੇ ਆਪਾਂ ਸਾਰੇ ਯਣੇ ਲਾਲ ਕੇ ਕੋਸ਼ਿਸ਼ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ ਦਾਖਲਾ ਰੋਲ ਮੈਟ ਪਿਛਲੇ ਸਾਲ ਨਾਲ ਵਧ ਕੀਤੀ ਜਾਏ ਦੇਖੋ ਜੀ ਸਭ ਤੋਂ ਪਹਿਲੇ ਤੇ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਵਾਂ ਸਿੰਘ ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਨਿਸਟਰ ਹਰਜੋਤ ਬੈਂਸ ਜੀ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ਼ਰੀਕ ਕਸੀ ਜੀ ਦਾ ਦੇ ਦੇ ਕਰਾਂ ਤਾਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਕੂਲ ਨੂੰ ਐਡੀ ਨੁਹਾਰ ਹੀ ਬਦਲਦੀ ਹੈ ਕਿ ਅੱਜ ਤੱਕ ਤੁਸੀਂ 3 ਸਾਲ ਪਹਿਲੇ ਦੇਖਣਾ ਚਾਹੋਗੇ ਸਕੂਲ ਦੀ ਨੁਹਾਰ ਸੀ ਸੀ ਕਿ ਔਰ ਟੁਡੇ ਥੋੜੇ ਜਿਹਾ ਆਪਣੇ ਟੇਬਲ ਵਗੈਰਾ ਟੁੱਟੇ ਦੇ ਸੀਗੇ ਬੈਂਚ ਵਗੈਰਾ ਨਹੀਂ ਸੀ ਪ੍ਰੋਪਰ ਪ੍ਰੋਪਰ ਮੇਨਟੇਨੈਂਸ ਨਹੀਂ ਸੀਗੀ ਪਰ ਹੁਣ ਤਿੰਨ ਸਾਲਾਂ ਦੇ ਅੰਦਰ ਅੰਦਰ ਮਾਰ ਲਿਓਗ ਐਮਐਲਏ ਸਾਹਿਬ ਸ਼ਹਿਰੀ ਕਲਸੀ ਜੀ ਨੇ ਇਸ ਸਕੂਲ ਦੀ ਨੋ ਹਾਰ ਹੀ ਬਦਲਦੀ ਐ ਤੁਸੀਂ ਦੇਖਦੇ ਹੋਗੇ ਕਿ ਬੱਚਿਆਂ ਦੀ ਕਿੰਨੀ ਸਟ੍ਰੈਂਥ ਵਧੀ ਐ ਕਿੰਨੇ ਬੱਚਿਆਂ ਇੱਥੇ ਕਲਚਰ ਐਕਟੀਵਿਟੀਜ਼ ਕਰੀਆਂ ਰੰਗਲਾ ਪੰਜਾਬ ਨੂੰ ਸਾਡੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਲਈ ਜਦੋਂ ਜਦ ਸਾਰੇ ਟੀਚਰਸ ਦੀ ਕੋਸ਼ਿਸ਼ ਐ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਐਮਐਲਏ ਸਾਹਿਬ ਦੀ ਸੋਚ ਐ ਕਿ ਅਸੀਂ ਅਚੀ ਸਿੱਖਿਆ ਅਸੀ ਸਿੱਖਿਆ ਤਾਂ ਅੱਜ ਸਾਡੇ ਬੱਚੇ ਨੇ ਪੰਜਾਬ ਦੇ ਪੜ੍ਹ ਲਿਖੇ ਸਾਡੇ ਦੇਸ਼ 'ਚ ਵਿਦੇਸ਼ਾਂ ਦਾ ਨਾਮ ਰੋਸ਼ਨ ਕਰਨ ਆਹੀ ਸਾਡੀ ਮੇਨ ਪਾਰਟੀ ਦੀ ਏਡਾਲੋਜੀ ਹੈ ਔਰ ਇਸੇ ਮੁਹੀਮ ਦੇ ਵਿੱਚ ਅੱਜ ਇਹਦੇ ਦਾਖਲਾ ਪ੍ਰੋਗਰਾਮ ਰੱਖਿਆ ਗਿਆ ਜਿਹਦੇ 'ਚ ਸਾਰੇ ਪੇਰੈਂਟਸ ਵੀ ਆਏ ਨੇ ਔਰ ਹੋਰ ਬੱਚੇ ਦੇ ਨਾਲ ਉਹਨਾਂ ਦੇ ਸਾਥੀ ਆਏ ਨੇ ਸਾਰੇ ਮੇਰੇ ਨਾਲ ਸਾਥੀ ਆਏ ਨੇ ਸਾਰੇ ਦੀ ਇੱਕੋ ਹੀ ਸੋਚ ਹੈ ਸਾਡੀ ਕਿ ਵੱਧ ਤੋਂ ਵੱਧ ਇੱਥੇ ਆਪਾਂ ਬੱਚਿਆਂ ਦੀ ਇੱਥੇ ਆਪਾਂ ਡਿਮਿਸ਼ਨ ਕਰਾਈਏ ਤਾਂ ਜੋ ਬੱਚਿਆਂ ਨੂੰ ਜਿਹੜੀ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਂਦੀਆਂ ਹੁਣ ਅੱਜ ਦੇ ਸਮੇਂ ਦੀ ਸਰਕਾਰੀ ਸਕੂਲਾਂ ਚ ਮਿਲਦੀਆਂ ਤੇਰਾ ਵੱਤਵਾਦ ਲਾਗ ਉਠਾਈਏ ਦੇਖੋ ਜੀ ਇਹ ਐਮਐਲਏ ਸਾਹਿਬ ਦਾ ਮੈਂ ਕਹਾਂਗਾ ਕਿ ਉਹ ਇੱਕ ਵੇਲੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਗੁਰੂ ਨੇ ਔਰ ਗੁਰੂ ਨੇ ਇਸ ਛੋਟੇ ਜਿਹੇ ਨਮਾਣੀ ਜੀ ਨੂੰ ਇਹਨਾਂ ਚੋਗਾ ਸਮਝਿਆ ਇਹਨਾਂ ਵਿਸ਼ਵਾਸ ਕੀਤਾ ਔਰ ਅਸੀਂ ਵੀ ਉਹਨਾਂ ਦੀ ਵਿਸ਼ਵਾਸ ਨੂੰ ਕਦੀ ਟੁੱਟਣ ਨਹੀਂ ਦਵਾਗੇ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿਖਾਇਆ ਮਿਹਨਤ ਕਰਨਾ ਕਿਉਂਕਿ ਇੱਕ ਚੰਗੇ ਗੁਰੂ ਦਾ ਚੰਡੇ ਆ ਕਦੀ ਮਾਰ ਨਹੀਂ ਖਾਂਦਾ ਤੇ ਅਸੀਂ ਇੱਕ ਸ਼ਹਿਰੀ ਕਾਸੀ ਸਾਡੇ ਗੁਰੂ ਨੇ ਉਹਦੇ ਚੰਡੇ ਦੇ ਆ ਸੋ ਅਸੀਂ ਵੀ ਜਿਵੇਂ ਸਾਨੂੰ ਉਹਨਾਂ ਦੇ ਗੁਰੂ ਗੁਰੂ ਜੀ ਨੇ ਸਿਖਾਇਆ ਅਸੀਂ ਉਸਾਰੇ ਉਸ ਰਾਤ ਹੀ ਚੱਲਦੇ ਰਾਵਾਂਗੇ ਔਰ ਜਿਸ ਤਰ੍ਹਾਂ ਇਸ ਸਕੂਲ ਦੀ ਨੋਹਾਰ ਬਦਲੀ ਹੈ ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਅਕਸਰ ਦੇਖਦੇ ਹੋਵੋਗੇ ਕਿ ਸ਼ਹਿਰ ਦੀ ਨੋਹਾਰ ਸਾਡੇ ਅਮਰ ਸਾਹਿਬ ਨੇ ਬਦਲਦੀ ਹੈ ਸਕੂਲਾਂ ਦੀ ਨੋਹਾਰ ਐਮਐਲਏ ਸਾਹਿਬ ਨੇ ਬਦਲਦੀ ਹੈ ਹੁਣ ਬਹੁਤ ਜਲਦੀ ਹੁਣ ਸ਼ਹਿਰ ਦੇ ਵਿੱਚ ਵੀ ਬਣਾਂਗੇ ਔਰ ਸ਼ਹਿਰ ਦੇ ਵਿੱਚ ਅੰਦਰੂਨੀ ਹਿੱਸੇ ਦੀ ਨੋਹਾਰ ਐਮਐਲਏ ਸਾਹਿਬ ਸ਼ਹਿਰੀ ਕਲਚਰ ਜੀ ਨੂੰ ਪੂਰਾ ਬਦਲਣਗੇ ਸੋ ਐਹੀ ਸਾਡੀ ਸੋਚ ਹੈ ਸਾਡੇ ਮਾਸਟਰ ਜਗਜੀਤ ਜੀ ਇੱਥੇ ਸਾਰੇ ਦੇਖਦੇ ਕਰ ਰਹੇ ਨੇ ਬੜਾ ਅੱਛਾ ਇਹਨਾਂ ਦਾ ਮੋਟੀਵੇ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਇਹ ਹਰ ਇੱਕ ਬੱਚੇ ਨੂੰ ਉਹਨਾਂ ਦਾ ਹੱਕ ਹਰ ਇੱਕ ਬੱਚੇ ਨੂੰ ਅੱਛੀ ਸਿੱਖਿਆ ਔਰ ਹਰ ਇੱਕ ਪੇਰੈਂਟਸ ਨੂੰ ਮਤਲਬ ਟੈਨਸ਼ਨ ਫਰੀ ਕਰ ਦਿੰਦੇ ਕਿਉਂਕਿ ਜਦੋਂ ਇਸਤਾ ਦੇ ਵਿਆਪਕ ਬੱਚਿਆਂ ਦੀ ਕੇਅਰ ਕਰਕੇ ਬੈਠੇ ਨੇ ਤੇ ਪੇਰੈਂਟਸ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈ ਦੇਖੋ ਜੀ ਇਹ ਆਉਣ ਵਾਲੇ ਸਮੇਂ ਵਿੱਚ ਸਾਡੇ ਪਲੇਸ ਵਿੱਚ ਸਕੂਲ ਆਫ ਐਮੈਨਸ ਬਣ ਗਿਆ ਜੀ ਔਰ ਸਕੂਲ ਆਫ ਐਮੈਨਸ ਸਗੇਦਾ ਦਾ ਸਕੂਲ ਬਣੇਗਾ ਜਿੱਦੇ ਤੇ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਏਗੀ ਬੱਚੇ ਨੂੰ ਖੇਡਣ ਤੋਂ ਲੈ ਕੇ ਕਲਚਰ ਤੋਂ ਲੈ ਕੇ ਸਟੱਡੀ ਤੋਂ ਲੈ ਕੇ ਵਿਦੇਸ਼ਾ ਵੀ ਦੇਸ਼ਾ ਜੀ ਆਪਾਂ ਜਾਣਦੇ ਆ ਐਕਟੀਵਿਟੀਜ਼ ਕਰਨ ਖੇਡ ਖੇਡ ਕਰਦੇ ਆ ਆਪਾਂ ਖੇਡ ਮੇਲਾ ਆਪਾਂ ਚੱਲਦਾ ਆ ਮਤਲਬ ਹਰ ਇੱਕ ਤਰ੍ਹਾਂ ਦੀ ਸਿੱਖਿਆ ਅੱਜ ਦੇ ਟਾਈਮ ਦੇ ਵਿੱਚ ਸਰਕਾਰੀ ਸਕੂਲ 'ਚ ਮਿਲ ਰਹੀ ਹੈ ਇੱਥੇ ਫੂਡ ਵੀ ਮਿਲਦਾ ਮੀਟੇ ਮੀਲਸ ਮਿਲਦੀ ਆ ਮਤਲਬ ਪੰਜਾਬ ਸਰਕਾਰ ਦੀ ਕੋਸ਼ਿਸ਼ ਆ ਕਿ ਸਰਕਾਰੀ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਜੋ ਪਹਿਲਾਂ ਸਰਕਾਰਾਂ ਨੇ ਨਹੀਂ ਕਦੀ ਕੀਤਾ ਔਰ ਇਸ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਲੋਕਾਂ ਜਿਹੜੇ ਲੋਕ ਆਮ ਪਬਲਿਕ ਸਾਡੇ ਵਰਗੇ ਜਿਹੜੀ ਪੇਰੈਂਟਸ ਨੇ ਕਿਸੇ ਵਾਲੇ ਬੱਚਿਆਂ ਦੀ ਯੂਨੀਫਾਰਮਸ ਔਰ ਸਕੂਲ ਦੀ ਡਾਕਟਰਾਂ ਨਹੀਂ ਦੇ ਪਾਉਂਦੇ ਤੋ ਇਸ ਸਰਕਾਰੀ ਸਕੂਲ ਨੂੰ ਪੰਜਾਬ ਸਰਕਾਰ ਨੇ ਇੰਨਾ ਕ ਯੂਟਿਲਾਈਜੇਸ਼ਨ ਅੱਛੀ ਕਰਤੀ ਹੈ ਕਿ ਸਾਡਾ ਵੀ ਮਨ ਕਰਦਾ ਹੈ ਕਿ ਅਸੀਂ ਗਾਂ ਆਪਣੇ ਬੱਚਿਆਂ ਨੂੰ ਇਸ ਸਰਕਾਰੀ ਸਕੂਲਾਂ ਚ ਪੜਾਈਏ। ਸਾਡੇ ਸਕੂਲ ਦੇ ਦਾਖਲੇ ਮੈਂ ਸ਼ੁਰੂ ਹੋ ਗਏ ਹਨ। ਆ ਅਸੀਂ ਇਸ ਸਕੂਲ ਵਿੱਚ ਪੜ੍ਹਿਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲ ਵਿੱਚ ਹੋਰ ਬੱਚੇ ਆ ਇਸ ਕਰਕੇ ਇਹ ਲਾਲੀ ਕੱਢੀ ਜਾ ਰਹੀ ਹੈ। ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਹੋਰ ਵਧੀਆ ਬਣ ਰਹੇ ਹਨ।